ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਭਾਈ, ਜਿਹੜਾ ਬਾਬਾ ਤੁਹਾਨੂੰ ਦਿਖਾਉਣ ਜਾ ਰਿਹਾ, ਸੱਚੀ ਕਹਿੰਦੇ ਆ, ਇਹਦਾ ਤਾਂ ਕੰਮ ਵਾਕਈ ਬਹੁਤ ਚੱਲ ਪਿਆ। ਕੰਮ ਵੀ ਮੈਂ ਕਿਹਾ ਤਰੱਕੀਆਂ ਦੇ ਵਿੱਚ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਬਾਬੇ ਦੀਆਂ ਤੁਹਾਨੂੰ ਹੁਣ ਤੱਕ ਕਿੰਨੀਆਂ ਵੀਡੀਓਜ਼ ਦਿਖਾ ਚੁੱਕਿਆ ਤੇ ਇਹ ਬਾਬੇ ਦੀ ਵੀਡੀਓ ਨਹੀਂ ਖਤਮ ਹੋ ਰਹੀਆਂ। ਐ ਜਿਹੜੀਆਂ ਜਨਾਨੀਆਂ ਜਨੂਨੀਆਂ ਜਾਂ ਕੁੜੀਆਂ ਕਤਰੀਆਂ ਇਹ ਬਾਬੇ ਕੋਲ ਆਉਂਦੀਆਂ ਨੇ, ਪੂਰੀਆਂ ਮਸਤ ਕਰਕੇ ਨੇ। ਤੁਸੀਂ ਵੀ ਦੇਖ ਸਕਦੇ ਹੋ ਕਿ ਬਾਬੇ ਦੇ ਡੇਰੇ ਦੇ ਵਿੱਚ ਕਿਵੇਂ ਇਹ ਜਨਾਨੀਆਂ ਇਕੱਠੀਆਂ ਹੋ ਕੇ ਸਿਰ ਘੁਮਾਉਂਦੀਆਂ ਨਜ਼ਰ ਆ ਰਹੀਆਂ ਨੇ। ਤਾਂ ਸਮਝ ਨਹੀਂ ਆਉਂਦੀ ਕਿ ਇਹ ਕੀ ਹੈ, ਸੱਚਾਈ ਹੈ ਜਾਂ ਪਖੰਡਵਾਦ ਹੈ, ਕਿਉਂਕਿ ਸਮਝ ਨਹੀਂ ਆਉਂਦੀ ਕਿ ਜਿੰਨੇ ਡੇਰੇ ਖੁੱਲ ਚੁੱਕੇ ਨੇ, ਉਸ ਨੂੰ ਦੇਖ ਕੇ ਇੱਕ ਚਿੰਤਾ ਦਾ ਵਿਸ਼ਾ ਜ਼ਰੂਰ ਬਣ ਗਿਆ ਕਿ ਅੱਜ ਕੱਲ੍ਹ ਦੇ ਲੋਕ ਕਿੱਧਰ ਨੂੰ ਜਾ ਰਹੇ ਨੇ, ਕਿਉਂ ਸਾਡੇ ਇਤਿਹਾਸ ਨੂੰ ਪਛਾੜਦੇ ਹੋਏ ਉਸ ਨੂੰ ਅਣਗੌਲਿਆ ਕਰਦੇ ਇਹ ਪਖੰਡਵਾਦ ਦੇ ਵਿੱਚ ਫਸ ਰਹੇ ਨੇ। ਤਾਂ ਇਹਨਾਂ ਚੀਜ਼ਾਂ ਦਾ ਜਿਹੜਾ ਕਿ ਧਿਆਨ ਰੱਖਣਾ ਬਣਦਾ ਆ, ਕਿਉਂਕਿ ਲਗਾਤਾਰ ਜਿਹੜੇ ਕਿ ਪਖੰਡਵਾਦ ਦੇ ਥਾਂ ਥਾਂ ਤੇ ਡੇਰੇ ਖੁੱਲ ਚੁੱਕੇ ਨੇ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਲੋਕਾਂ ਨੂੰ ਮਾੜੇ ਕੰਮਾਂ ਦੇ ਵਿੱਚ ਪਾਇਆ ਜਾ ਰਿਹਾ। ਕਿਉਂਕਿ ਜਦੋਂ ਲੋਕ ਅਜਿਹੇ ਡੇਰਿਆਂ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਟੂਣੇ ਟੱਪੇ ਕਰਾਉਣ ਦਾ ਬੜਾ ਜਿਹੜਾ ਟ੍ਰੈਂਡ ਜਿਹਾ ਚੱਲਿਆ ਹੋਇਆ ਵੀ ਤੂੰ ਭਾਈ ਫਲਾਣੇ ਜਗ੍ਹਾ ਤੇ ਟੂਣਾ ਕਰਦੇ, ਆਂਡਾ ਮੀਟ ਸ਼ਰਾਬ ਰੱਖ ਦੇ, ਤੂੰ ਆਹ ਕਰ ਦੇ, ਤੂੰ ਲਾਲ ਕੱਪੜਾ ਰੱਖ ਦੇ। ਤਾਂ ਇਹ ਚੀਜ਼ਾਂ ਦੇ ਪਿੱਛੇ ਲੋਕ ਲੱਗ ਜਾਂਦੇ। ਫਿਰ ਚੁਰਾਹਿਆਂ ਦੇ ਵਿੱਚ, ਸ਼ਮਸ਼ਾਨ ਘਾਟਾਂ ਦੇ ਵਿੱਚ, ਪਤਾ ਨਹੀਂ ਕਿਸੇ ਦੇ ਘਰ ਦੇ ਬਾਹਰ, ਕਦੇ ਕਿਤੇ ਕਿਤੇ ਅਜਿਹੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਅਸੀਂ ਅਕਸਰ ਵੀਡੀਓ 'ਚ ਤੁਹਾਨੂੰ ਵੀ ਦਿਖਾਉਂਦੇ ਹਾਂ ਕਿ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ। ਤਾਂ ਲੋਕਾਂ ਦੇ ਮਨ ਦੇ ਵਿੱਚ ਇਹ ਚੀਜ਼ ਪਾ, ਇਹ ਤਾਂ ਫਿਰ ਸਾਫ਼ ਹੀ ਹੈ ਨਾ ਵੀ ਲੋਕਾਂ ਦੇ ਮਨ 'ਚ ਇਹ ਚੀਜ਼ ਪਾਈ ਜਾ ਰਹੀ ਹੈ ਕਿ ਭਾਈ ਤੁਸੀਂ ਕਿਸੇ ਦਾ ਮਾੜਾ ਕਿਵੇਂ ਕਰਨਾ, ਤਾਂ ਐਂ ਕਰੋਗੇ ਤਾਂ ਲੋਕਾਂ ਦਾ ਮਾੜਾ ਹੋ ਜਾਊਗਾ। ਤਾਂ ਉਵੇਂ ਦਾ ਬੰਦੇ ਦਾ ਦਿਮਾਗ ਹੋ ਜਾਂਦਾ ਵੀ ਲੈ ਵੀ ਫਲਾਣਾ ਮੇਰਾ ਦੁਸ਼ਮਣ, ਉਹਨੇ ਮੈਨੂੰ ਪਰਸੋਂ ਐਂ ਕਹਿ ਕੇ ਗਿਆ ਸੀ, ਸਾਡੇ ਘਰ ਲੜਾਈ ਕੀਤੀ ਹੈ, ਲੈ ਉਹ ਉਹਦਾ ਅਸੀਂ ਐਵੇਂ ਕਰਾਂਗੇ, ਨਾਸ ਕਰਾਂਗੇ। ਅਸੀਂ ਬਾਬੇ ਕੋਲ ਜਾਂਦੇ ਹਾਂ, ਬਾਬੇ ਕੋਲ ਜਾ ਕੇ ਕੋਈ ਧਾਗਾ ਤਵੀਤ ਕਰਾਵਾਂਗੇ, ਕੋਈ ਟੂਣਾ ਕਰਾਵਾਂਗੇ ਤਾਂ ਕਿ ਉਹਨਾਂ ਦੇ ਘਰ ਦਾ ਸਰਬਨਾਸ਼ ਹੋ ਜਾਏ। ਤਾਂ ਇਹ ਚੀਜ਼ਾਂ ਜਿਹੜੇ ਕਿ ਪਖੰਡਵਾਦ ਦੇ ਵਿੱਚ ਲੋਕਾਂ ਦੇ ਦਿਮਾਗ ਦੇ ਵਿੱਚ ਭਰੀਆਂ ਜਾਂਦੀਆਂ ਨੇ, ਤਾਂ ਲੋਕ ਗਲਤ ਰਾਹ ਦੇ ਉੱਤੇ ਪੈ ਰਹੇ ਨੇ। ਤਾਂ ਲੋਕਾਂ ਨੂੰ ਲੋੜ ਹੈ ਕਿ ਪਖੰਡਵਾਦ ਤੋਂ ਦੂਰ ਰਿਹਾ ਜਾਵੇ। ਬਾਕੀ ਤੁਹਾਡਾ ਕੀ ਕਹਿਣਾ, ਜ਼ਰੂਰ ਦੱਸਿਓ। Bureau report, Chankata news.